ਤਾਂ ਮੋਹਾਲੀ ਦੇ ਅੱਜ ਕੁੰਬੜਾ ਪਿੰਡ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰਦੀ ਹੈ, ਜਿੱਥੇ ਦੋ ਮੁੰਡਿਆਂ ਦੇ ਉੱਪਰ ਹਮਲਾ ਕੀਤਾ ਜਾਂਦਾ। ਪ੍ਰਵਾਸੀ ਮੁੰਡਿਆਂ ਨੇ ਹਮਲਾ ਕੀਤਾ ਦੋ ਪੰਜਾਬੀਆਂ ਤੇ, ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਉਮਰ ਵੀ ਤੁਹਾਨੂੰ ਦੱਸੀਏ 16, 17, 18 ਇਸ ਦੇ ਕਰੀਬ ਹੀ ਮੰਨੀ ਜਾ ਰਹੀ ਹੈ। ਔਰ ਦੂਜੇ ਪਾਸੇ ਇੱਕ ਦੀ ਤਾਂ ਔਨ the spot ਹੀ ਮੌਤ ਹੋ ਗਈ ਹੈ ਔਰ ਪਿੱਛੇ ਡੈੱਡ ਬੋਡੀ ਵੀ ਪਈ ਹੈ ਔਰ ਸਾਰਾ ਏਅਰਪੋਰਟ ਰੋਡ ਜਿਹੜਾ ਹੈ ਬਲੌਕ ਕੀਤਾ ਹੋਇਆ ਲੋਕਾਂ ਦੇ ਵੱਲੋਂ। ਸਾਰਾ ਕੁੰਬੜਾ ਪਿੰਡ ਇੱਥੇ ਆ ਕੇ ਖੜਾ ਹੈਗਾ ਔਰ ਨਾਲ ਹੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਉਸ ਦੇ ਚਾਚਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪੂਰਾ ਹਾਦਸਾ ਕਿਵੇਂ ਵਾਪਰਿਆ। ਦੇਖ ਸਕਦੇ ਹੋ ਤੁਸੀਂ ਕਿਵੇਂ ਮਾਪਿਓ ਜਿਹੜੇ ਇੱਥੇ ਰੋ ਰਹੇ ਨੇ, ਕਿਉਂਕਿ ਉਹਨਾਂ ਦਾ ਇਕਲੌਤਾ ਪੁੱਤ ਜਿਹੜਾ ਸੀ ਉਹ ਦੁਨੀਆ ਤੋਂ ਚਲਿਆ ਗਿਆ। ਤਾਂ ਮੁੰਡੇ ਦੇ ਚਾਚੇ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਾਈ ਜੀ ਪੂਰਾ ਘਟਨਾ ਦੱਸੋ, ਕਦੋਂ ਵਾਪਰੀ ਹੈ, ਕੀ ਗੱਲ ਹੋਈ ਹੈ?
ਸ਼ਾਮ ਦਾ ਟਾਈਮ ਸੀ, ਸਾਡੇ ਕੋਲ ਫੋਨ ਆਇਆ।
ਕੱਲ ਨੂੰ?
ਹਾਂਜੀ, ਸ਼ਾਮ ਨੂੰ ਜੀ। ਹਾਂਜੀ, ਆਪਣੇ ਬੇਟੇ ਨਾਲ ਐਦਾਂ ਕੋਈ ਵਾਰਦਾਤ ਹੋ ਗਈ, ਠੀਕ ਹੈ ਜੀ। ਚੋਟ ਵੱਜੀ ਹੈ, ਅਸੀਂ ਆਏ ਭੱਜ ਗਏ, ਠੀਕ ਹੈ ਜੀ। ਅਸੀਂ ਦੇਖਿਆ ਲਹੂ ਲੁਹਾਨ ਉੱਥੇ ਸਾਰੇ, ਸਾਡੇ ਕੋਲ ਵੀਡੀਓ ਫੋਟੋਆਂ ਪਈਆਂ, ਠੀਕ ਹੈ ਜੀ। ਅਸੀਂ ਦੇਖਿਆ ਸਾਡੇ ਬੇਟੇ ਨਾਲ ਜ਼ਿਆਦਾ ਅਣਹੋਣੀ ਹੋ ਗਈ ਕੋਈ ਜ਼ਿਆਦਾ, ਠੀਕ ਹੈ ਜੀ। ਗ੍ਰੇਸਨ ਹਸਪੀਟਲ ਲੈ ਗਏ ਚੱਕ ਕੇ, ਠੀਕ ਹੈ ਜੀ। ਉੱਥੇ ਉਹਨਾਂ ਨੇ ਹਸਪੀਟਲ ਵਾਲੇ ਨੇ ਸਾਨੂੰ 1.5 ਲੱਖ ਰੁਪਇਆ ਮੰਗਿਆ, ਕਹਿੰਦੇ ਜੀ ਆਪ ਤੁਸੀਂ ਪੈਸੇ ਦਿਓ, ਤੁਹਾਡਾ ਬੇਟਾ ਠੀਕ ਹੈ। ਪਰ ਸਾਡਾ ਦਿਲ ਨਹੀਂ ਮੰਨਿਆ। ਅਸੀਂ ਦੇਖਿਆ ਜਾ ਕੇ ਔਨ the spot ਸਾਡੇ ਬੇਟੇ ਦੀ ਡੈਥ ਹੋ ਗਈ ਸੀ, ਠੀਕ ਹੈ ਜੀ। ਬਾਕੀ ਉਹੀ ਦੇਖੋ ਜੀ, ਬਈਏ ਸਾਡੇ ਪਿੰਡ ਦੇ ਵਿੱਚ ਇੰਨਾ ਕੁ ਪ੍ਰਵਾਸੀ ਬਈਏ ਵਸ ਚੁੱਕੇ ਨੇ ਜੀ। ਸਾਡਾ ਪਿੰਡ ਸਿਰਫ 20% ਪੰਜਾਬੀ ਨੇ, 80% ਬਈਆ ਵਸ ਰਿਹਾ, ਠੀਕ ਹੈ ਜੀ। ਹਰ ਡੇਲੀ ਰੋਜ਼ 5-7 ਦਿਨਾਂ ਬਾਅਦ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ, ਠੀਕ ਹੈ ਜੀ। ਤੇ ਗੱਲ ਇਹ ਹੋਈ ਹੈ ਜੀ, ਇੱਕ ਬਈਆ ਸ਼ਰਾਬ ਪੀ ਕੇ ਆ ਰਿਹਾ ਸੀ। ਸ਼ਰਾਬ ਪੀ ਕੇ ਦੋ ਬੱਚੇ ਜਾ ਰਹੇ ਸੀ, ਉਹਨਾਂ ਦੇ ਹੀ ਸਾਈਕਲ ਹੀ ਸੀ ਬੱਚਿਆਂ ਦੇ ਕੋਲ। ਉਹ ਸ਼ਰਾਬੀ ਵੱਜਿਆ, ਉਹਨਾਂ ਦੇ ਵਿੱਚ ਆ ਕੇ ਵੱਜਿਆ, ਤਾਂ ਮੇਰਾ ਬੇਟਾ ਭਤੀਜਾ ਜੀ ਉੱਥੇ ਬੈਠੇ ਸੀ। ਉਹਨਾਂ ਕਹਿੰਦੇ ਕਿਉਂ ਬੱਚਿਆਂ ਨੂੰ ਮਾਰ ਰਿਹਾ? ਕੁਛ ਨਹੀਂ ਕਿਹਾ, ਕਹਿੰਦਾ ਉਰੀ ਬੈਠੀ। ਸਾਡੇ ਬੱਚੇ ਤਾਂ 18 18 ਸਾਲ ਦੇ ਨਿਆਣੇ ਸੀ, ਠੀਕ ਹੈ ਨਾ, ਉਹ ਤਾਂ ਬੈਠੇ ਆ, ਚਲੋ ਫੋਨ ਦੇਖ ਰਹੇ ਆ, ਠੀਕ ਹੈ ਜੀ। ਪੰਜ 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 ਬੰਦੇ ਲੈ ਕੇ ਆਇਆ, ਚਾਕੂ ਲੈ ਕੇ ਆਇਆ ਨਾਲ ਨਾਲ ਲੱਗਦੀ ਮੇਰੇ ਬੇਟੇ ਦਾ ਇੱਥੋਂ ਗਲ ਵੱਢਤਾ, ਠੀਕ ਹੈ ਜੀ, ਉਹਨਾਂ ਨੇ।
ਨਾਲ ਦੀ ਨਾਲ?
ਨਾਲ ਦੀ ਨਾਲ ਔਨ the spot ਉਹਦੀ ਡੈਥ ਹੋ ਗਈ, ਠੀਕ ਹੈ, ਉੱਥੇ ਜੀ। ਤੇ ਇਸ ਕਰਕੇ
ਜਿਨ੍ਹਾਂ ਨੇ ਮਾਰਿਆ ਉਹਨਾਂ ਦੀ ਕਿੰਨੀ ਕੁ ਉਮਰ ਹੈ?
ਉਹ ਵੀ ਭਾਜੀ ਇੰਨੇ ਗਏ ਬਾਈ ਬਾਈ, ਕੋਈ 22 ਸਾਲ ਦਾ, ਕੋਈ 25 ਸਾਲ ਦਾ, ਪਰ ਸਭ ਨੇ ਡਰਿੰਕ ਕੀਤੇ ਹੋਏ ਸੀ। ਹਾਂਜੀ, 18 ਤੋਂ ਪਲੱਸ ਹੀ ਸਾਰੇ ਜੀ।
ਕਰਾਈ, ਕੋਈ ਝਗੜਾ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ, ਸਿਰਫ ਸਾਈਡ ਤੇ ਬੈਠੇ ਸੀਗੇ ਉਹ। ਉਹ ਇੱਕ ਛੋਟੇ ਬੱਚੇ ਨੂੰ ਕੁੱਟ ਰਹੇ ਸੀਗੇ, ਉਹਨਾਂ ਨੇ ਆ ਕੇ ਹਟਾਇਆ ਉਹਨਾਂ ਨੂੰ। ਸਿਰਫ 1 ਮਿੰਟ ਦੀ ਵੀਡੀਓ ਹੈ, 1 ਮਿੰਟ ਦੇ ਵਿੱਚ ਕੰਮ ਕੀਤਾ। ਪਤਾ ਨਹੀਂ ਉਹਨਾਂ ਨੇ ਕੁਝ ਖਾਦਾ ਹੋਇਆ ਸੀ, ਨਸ਼ਾ ਕੀਤਾ ਸੀ, ਪਤਾ ਨਹੀਂ ਕੀ ਕੀਤਾ ਸੀ। ਇੱਕ ਦਾ ਗਲਾ ਵੱਢ ਤੇ ਅੱਖ ਦੇ ਵਿੱਚ ਮਾਰਿਆ।
ਸਿਰਫ ਮਾਮੂਲੀ ਜਿਹੀ ਬਹਿਸ ਹੋਈ ਕਿ ਬੱਚੇ ਖੇਡੀ ਜਾਂਦੇ ਸੀ, ਉਹਨੂੰ ਰੋਕਣ ਕਰਕੇ।
ਉਹਨਾਂ ਨੂੰ ਕਿਉਂ ਗਾਲਾਂ ਕੱਢ ਰਿਹਾ ਜੀ, ਬਸ ਇੰਨੀ ਗੱਲ ਹੋਈ ਹੈ। ਉਹ ਬਰਦਾਸ਼ਤ ਨਹੀਂ ਕਰ ਪਾਏ, ਇੰਨੇ 'ਚ ਆਪਣੇ ਲੈ ਕੇ ਆ ਗਿਆ। ਹਰ ਦੇਖੋ ਸਾਡੇ ਪਿੰਡ ਦੇ ਵਿੱਚ ਅੱਜ ਤੇ ਦੇਖੋ ਐਟ ਏ ਟਾਈਮ ਹੀ ਗਿਆ, 10 ਮਿੰਟਾਂ ਦੇ ਵਿੱਚ, 5 ਮਿੰਟ ਦੇ ਬਾਅਦ ਚੱਕ ਕੇ ਏਡਾ ਵੱਡਾ ਹਥਿਆਰ ਲਿਆ। ਹੁਣ ਸਾਨੂੰ ਕੀ ਪਤਾ ਸਾਡੇ ਪਿੰਡ ਦੇ ਵਿੱਚ ਜਿਹੜੇ 80% ਬਈਏ ਵਸ ਰਹੇ ਨੇ।
ਉਹ ਵੀ ਉੱਥੇ ਹੀ ਰਹਿਣ ਵਾਲੇ ਸੀ, ਕੁੰਬੜੇ 'ਚ ਹੀ ਰਹਿ ਰਹੇ ਸੀ ਉਹ ਵੀ ਜਿਨ੍ਹਾਂ ਨੇ ਮਾਰਿਆ?
ਬੜੇ ਰਹਿੰਦੇ ਆ ਜੀ, ਸਾਰੇ ਪੀਜੀਆਂ ਦੇ ਵਿੱਚ ਰਹਿੰਦੇ ਆ, ਠੀਕ ਹੈ ਜੀ।
ਪਤਾ ਕਿੱਥੇ ਰਹਿੰਦੇ ਨੇ ਉਹ?
ਹਾਂਜੀ, ਸਾਰੀ ਜਗ੍ਹਾ ਸਾਰੀ ਲੈ ਲਿਆ, ਸਾਰੇ ਦੇਖ ਲਏ ਸਾਰੇ।
ਫੈਮਿਲੀ ਦੇ ਸਮੇਤ ਭੱਜ ਗਈ ਉਹ।
ਫੜੂੰਗੇ ਫੜੂੰਗੇ ਕਿੱਦਾਂ?
ਪਰਿਵਾਰ ਵੀ ਉਹਨਾਂ ਦੇ।
ਫੜੂੰਗੇ ਕਿੱਦਾਂ? ਪੰਜਾਬ ਦੇ ਆਧਾਰ ਕਾਰਡ, ਪੰਜਾਬ ਦੇ ਵੋਟ ਕਾਰਡ, ਕਿੱਥੇ ਫੜੂੰਗੇ ਜਾ ਕੇ? ਕੀ ਐਡਰੈਸ ਹੈ?
ਬਾਈ, ਜਿਹੜੇ ਨੇ ਰੱਖੇ ਤੇ ਉਹਨੂੰ ਫੜੋ, ਜਿਹੜੇ ਨੇ PG ਦਿੱਤੀ ਹੈ ਨਾ ਉਹਨੂੰ ਫੜੋ, ਹਾਂ
ਹੈਂ? ਉਹਨੂੰ ਤਾਂ ਫੜ ਲਾਂਗੇ ਜੀ, ਜਿਹਨੇ ਆਧਾਰ ਕਾਰਡ ਵੋਟ ਕਾਰਡ ਬਣਾਇਆ।
ਉਹਨੂੰ ਵੀ ਚੱਕੋ।
ਆਧਾਰ ਕਾਰਡ ਵੋਟ ਕਾਰਡ ਕਿਉਂ ਬਣਾ ਰਹੇ ਪ੍ਰਵਾਸੀਆਂ ਦੇ?
ਨਹੀਂ, ਹੁਣ ਪੁਲਿਸ ਕੀ ਕਹਿ ਰਹੀ ਹੈ, ਹੁਣ ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਬੰਦੇ ਫੜ ਲਏ, ਜੇ ਫੜਿਆ ਸਾਨੂੰ ਦਿਖਾ ਦਿਓ ਕਿੱਥੇ ਹੈ।
ਜਿਹੜਾ ਦੂਜਾ ਸੀਰੀਅਸ ਹੈ ਬਈ, ਦੂਜਾ ਵੀ?
ਦੂਜੇ ਤਾਂ ਸੀਰੀਅਸ ਹੈ ਬਹੁਤ ਜ਼ਿਆਦਾ, ਉਹ ਵੀ ਮੁਸ਼ਕਿਲ ਹੈ ਜੀ, ਠੀਕ ਹੈ ਜੀ। ਉਹ ਵੀ ਬਲੀਡਿੰਗ ਬੰਦ ਨਹੀਂ ਹੋ ਰਹੀ, ਹਸਪੀਟਲ ਸਾਹ ਗਿਣਦਾ ਪਿਆ ਜੀ।
ਅਸੀਂ ਤਾਂ ਇਹ ਕਹਿੰਦੇ ਕਿ PG ਦੇ ਮਾਲਕ ਤੇ ਕਾਰਵਾਈ ਹੋ ਜੇ, ਆਪੇ ਦੱਸੂਗਾ ਉਹ ਕਿਸਦਾ ਆਧਾਰ ਕਾਰਡ ਲੱਗ।
ਅੱਛਾ, ਜਿਹੜੇ ਪ੍ਰਵਾਸੀ ਸੀ ਉਹਨਾਂ ਨੇ PG 'ਚ ਰੱਖਿਆ ਹੋਇਆ ਸੀ?
ਹਾਂਜੀ, PG 'ਚ ਰੱਖਿਆ ਹੋਇਆ ਸੀ।
ਹੋਰ ਵੀ ਬਹੁਤ ਸਾਰੇ ਉੱਥੇ PG ਆਏ?
ਹਾਂਜੀ, ਸਾਰੇ ਕੁੰਬੜੇ 'ਚ PG ਨੇ।
ਪਿੰਡ ਦਾ ਜੀ ਇੰਨਾ ਬੁਰਾ ਹਾਲ ਹੋਇਆ ਵਾ, ਮੇਰੇ ਖਿਆਲ 'ਚ ਪਿੰਡ ਦੀ ਜਿਹੜੀ ਵੋਟ ਹੈ ਉਹ 1700 2000 ਵੋਟ ਹੈ, ਦੁੱਗਣੀ ਚੌਗਣੀ ਵੋਟ ਪ੍ਰਵਾਸੀਆਂ ਦੀ ਹੈ।
ਠੀਕ ਹੈ, ਹੋਰ ਜਗਤਪੁਰੇ ਵਾਲਾ ਮਾਮਲਾ ਵੀ ਸੀ।
ਜਗਤਪੁਰੇ ਦਾ ਮਾਮਲਾ ਆਇਆ ਸੀ, ਠੀਕ ਹੈ, ਜਗਤਪੁਰੇ 'ਚ 900 ਵੋਟ ਪਿੰਡ ਦੀ ਹੈ ਤੇ ਉਹ 6500 7000 ਪਾਉਂਡ ਉਹਨਾਂ ਦੀ ਹੈ ਭਈਆਂ।
ਹਾਂ, ਇੱਥੇ ਕੁੰਬੜੇ 'ਚ ਵੀ ਆਈ ਹੈ।
ਕੁੰਬੜੇ 'ਚ ਤਾਂ ਜ਼ਿਆਦਾ ਬੁਰਾ ਹਾਲ ਹੋਏਗਾ ਜੀ ਇੱਥੇ ਜ਼ਿਆਦਾ।
ਇੱਕ ਤੁਸੀਂ ਪਹਿਲਾਂ ਕਹਿ ਰਹੇ ਸੀ, ਪਹਿਲਾਂ ਵੀ ਕਹਿੰਦੇ ਇੱਥੇ ਕੁਛ ਇਹੋ ਜਿਹੀ ਘਟਨਾ ਵਾਪਰੀ ਹੈ।
ਪਹਿਲਾਂ ਉਹ ਦਾਤ ਮਾਰਿਆ ਸੀਗਾ, 2 ਸਾਲ ਹੋ ਗਏ, ਨਾ ਇਨਸਾਫ ਮਿਲਿਆ, ਡੈੱਡ ਹੋਈ ਪਿਆ ਉਹ ਮੁੰਡਾ, ਡੈੱਡ ਹੋਇਆ ਵਾ, ਕੋਈ ਇਨਸਾਫ ਨਹੀਂ, ਡੈੱਡ ਹੈ।
ਅੱਛਾ, ਉਹ ਵੀ ਇਹਨਾਂ ਨੇ ਪ੍ਰਵਾਸੀਆਂ ਨੇ ਕਰਿਆ ਕੰਮ।
ਹਾਂਜੀ, ਉਰੇ ਆਏ ਹੋਏ ਸੀਗੇ ਜੀ ਉਹਨਾਂ ਦੇ ਮਾਤਾ ਜੀ ਉਰੇ ਆਏ
ਇੱਕ ਸਾਲ ਹੋ ਗਿਆ ਵੀਰ, ਉਹ ਬੈੱਡ ਤੇ ਪਿਆ ਬੰਦਾ ਜੀ ਉਹ।
ਕਿਵੇਂ?
ਇੱਕ ਸਾਲ ਹੋ ਗਿਆ ਬੈੱਡ ਤੇ ਪਿਆ ਉਹ ਬੰਦਾ ਜੀ। ਉਹਨੂੰ ਵੀ ਬਈਏ
ਕੋਈ ਇਨਸਾਫ
ਉਹਦੇ
ਕੁੱਟ ਕੇ ਗਏ ਆ ਜੀ।
ਨਹੀਂ ਹੋਇਆ ਕੋਈ।
ਉਹਦਾ ਇੰਨਾ ਬੁਰਾ ਹਾਲ ਹੈ ਨਾ, ਬੋਲਿਆ ਨਹੀਂ ਜਾਂਦਾ, ਕੁਛ ਨਹੀਂ
ਤੇ ਅਸੀਂ ਚਾਹੁੰਦੇ
ਜੀ।
ਜਾਂਦਾ।
ਆ ਪਰਚਾ ਤਾਂ ਚਲੋ ਹੋਣਾ ਹੀ ਹੋਣਾ ਹੈ।
ਰੋਟੀ ਵੀ ਮਸੋਂ ਖਾਂਦਾ ਉਹ, ਦੁੱਧ ਪਿਲਾਉਂਦੇ ਆ ਚਮਚਿਆਂ ਨਾਲ ਉਸਨੂੰ। ਉਹ ਵੀ ਪ੍ਰਵਾਸੀ ਨੇ ਕਿਹਾ, ਕੋਈ ਵੀ ਸੁਣਵਾਈ ਨਹੀਂ ਹੋਈ।
ਛੋਟੇ ਬੱਚੇ ਵਰਗਾ ਕੰਮ ਹੋਇਆ ਵਾ ਜੀ ਉਹਦਾ।
ਬਿਲ
ਦੇਖੋ, ਪਰਚਾ ਤਾਂ ਹੋਣਾ ਹੀ ਹੈ, ਠੀਕ ਹੈ, ਜ਼ਮਾਨਤ ਲੈ ਕੇ ਸਜ਼ਾ ਕੱਟ ਕੇ ਫਿਰ ਆ ਜਾਏਗਾ। ਜੇਲ੍ਹਾਂ ਵਿੱਚ ਹੁਣ ਤਾਂ ਉਹ ਨੋਰਮਲ ਹੈ, ਦੁੱਗਣਾ ਹੋ ਕੇ ਆਏਗਾ ਉੱਥੋਂ, ਕਿਉਂਕਿ ਜੇਲ੍ਹਾਂ ਵਿੱਚ ਸਾਰਾ ਕੁਛ ਤਾਂ ਮਿਲ ਰਿਹਾ, TV ਮਿਲ ਰਿਹਾ ਹੈ, ਖਾਣ ਪੀਣ ਨੂੰ ਵਧੀਆ ਮਿਲ ਰਿਹਾ ਹੈ। ਕੋਈ ਮੇਨ ਚੱਕਰ ਹੈ ਉਹ ਬੱਚਿਆਂ ਨੂੰ ਡਰ ਨਹੀਂ ਹੈਗਾ ਤੇ ਬੜਿਆਂ ਨੇ ਤਾਂ ਕਾਂਡ ਕਰਨੇ ਉਹ ਕਰਨੇ ਹੈ। ਉਹ 17 18 ਸਾਲ ਦੇ ਬੱਚੇ
ਨਹੀਂ, ਬਾਅਦ ਦੇ ਵਿੱਚ ਜਦੋਂ ਪੂਰੀ ਘਟਨਾ ਵਾਪਰੀ ਉਸ ਤੋਂ ਬਾਅਦ ਉੱਥੋਂ ਭੱਜ ਗਏ ਸੀ
ਭੱਜ ਗਏ ਬਿਲਕੁਲ।
ਭੱਜ ਗਏ ਤੇ ਜੀ।
ਸਾਡੇ ਕੋਲ ਵੀਡੀਓ ਹੈ, ਆਪਾਂ ਵੀਡੀਓ ਵੀ ਦਿਖਾ ਦਾਂਗੇ। 1 ਮਿੰਟ 'ਚ ਉਹਨਾਂ ਨੇ ਕਾਂਡ ਕੀਤਾ, 1 ਮਿੰਟ 'ਚ ਉੱਥੋਂ ਭੱਜ ਗਏ ਤੇ ਫੈਮਿਲੀ ਵੀ ਉਸੇ ਟਾਈਮ ਚਲੇ ਗਈ।
ਸਾਰਾ ਪਰਿਵਾਰ। ਹੁਣ ਉੱਥੇ ਹੈ ਹੀ ਨਹੀਂਗਾ ਕੋਈ।
ਆਏ ਨਹੀਂ, ਬਿਲਕੁਲ ਖਤਮ।
ਹੁਣ ਉੱਥੇ ਕੌਣ ਰਹਿ ਰਿਹਾ ਫਿਰ? ਜਿਨ੍ਹਾਂ ਨੇ ਰੱਖੇ ਸੀ PG ਉਹ ਰਹਿ ਰਿਹਾ ਇਕੱਲੇ।
PG ਹੈ, ਕੋਈ ਹੋਰ ਮਾੜਾ ਮੋਟਾ ਰਹਿੰਦਾ ਹੋਏਗਾ, ਅਲੱਗ ਕਮਰੇ ਬਣੇ ਹੋਏ ਹੈ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਜਦੋਂ ਇਹ ਪੂਰੀ ਗੱਲਬਾਤ ਹੋਈ ਹੈਗੀ?
ਮੇਰੇ ਕੋਲ ਮੇਰੇ ਜੇਠ ਦਾ ਫੋਨ ਆਇਆ 7:02 ਤੇ, ਕਹਿੰਦਾ ਚਾਹੀਦਾ ਮੰਦੇ ਕਿਸੇ ਨੇ ਚਾਕੂ ਮਾਰਿਆ। ਮੇਰੇ ਕੋਲ ਮੇਰੇ ਵੱਡੇ ਜੇਠ ਦਾ ਫੋਨ ਆਇਆ, ਉਹ ਸਬਜ਼ੀ ਮੰਡੀ ਲਾਉਂਦੇ ਸੀ, ਕਹਿੰਦੇ ਚਾਹੀਦਾ ਮੰਦੇ ਕਿਸੇ ਨੇ ਚਾਕੂ ਮਾਰਿਆ। ਮੈਂ ਉਸੇ ਟਾਈਮ ਆਪਣੇ ਦੋ ਬੱਚੇ ਲੈ ਕੇ ਗਈ। ਮੈਂ ਰਸਤੇ 'ਚ ਜਦੋਂ ਆਉਂਦੇ ਦੇਖਿਆ, ਮੇਰੀ ਭਤੀਜੀ ਜਿਹੜੀ ਜਠਾਣੀ ਦੀ ਕੁੜੀ ਆ, ਉਹ ਆ ਰਹੀ। ਮੈਂ ਕਿਹਾ ਕਿੱਥੇ ਆ ਦਮਨ? ਕਹਿੰਦੀ ਪਤਾ ਨਹੀਂ, ਉਹਨੂੰ ਤਾਂ ਲੈ ਗਏ ਹਸਪੀਟਲ 'ਚ। ਸਾਨੂੰ ਇਹ ਨਹੀਂ ਪਤਾ ਸੀ ਕਿਹੜੇ ਮੈਂ ਕਿਹਾ ਦੱਸ ਮੈਨੂੰ ਕਿਹੜੇ ਹਸਪੀਟਲ 'ਚ ਲੈ ਕੇ ਗਏ ਆ। ਤੇ ਜਦੋਂ ਮੈਂ ਭੱਜੀ ਤੇ ਗ੍ਰੇਸ਼ਨ 'ਚ ਜਾ ਕੇ ਦੇਖਿਆ, ਉਹ ਕਹਿੰਦੇ ਪੈਸੇ ਭਰੋ, ਪੈਸੇ ਭਰੋ ਆਧਾਰ ਕਾਰਡ ਦਾ। ਇਹਨਾਂ ਨੂੰ ਤਾਂ ਕਿਸੇ ਨੂੰ ਵੜਨ ਨਹੀਂ ਦਿੱਤਾ ਜੀ ਅੰਦਰ।
ਮਤਲਬ ਜਿਹੜੇ ਪਹਿਲਾਂ ਪਹੁੰਚੇ ਸੀਗੇ, ਮੇਰੀ ਜਠਾਣੀ ਵੀ, ਇਹਨਾਂ ਨੂੰ ਵੜਨ ਨਹੀਂ ਦਿੱਤਾ। ਮੈਂ ਜ਼ਬਰਦਸਤੀ ਅੰਦਰ ਵੜ ਗਈ ਹਸਪੀਟਲ ਦੇ, ਜਦ ਕਿ ਸਾਡਾ ਬੱਚਾ ਡੈਡ ਸੀਗਾ।
ਤੇ ਦੂਜਾ ਮੁੰਡਾ ਵੀ ਨਾਲ ਹੀ ਸੀ?
ਦੂਜਾ ਮੁੰਡਾ ਵੀ ਨਾਲ ਹੀ ਸੀਗਾ, ਉਹਦੇ 'ਚ ਵੀ ਮੈਨੂੰ ਲੱਗਦਾ ਨਹੀਂ ਸੀਗਾ ਸਾਹ ਹੈਗੇ ਸੀਗੇ, ਕਿਉਂਕਿ ਮੈਂ ਦੋਨੋਂ ਹਿਲਾ ਕੇ ਦੇਖੇ ਨੇ। ਸਾਡੇ ਵਾਲੇ ਦੀ ਤਾਂ ਮੈਂ ਅੱਖਾਂ ਖੋਲ੍ਹ ਕੇ ਦੇਖਿਆ, ਉਹਦੇ 'ਚ ਕੁਛ ਨਹੀਂ ਸੀਗਾ। ਮੈਨੂੰ ਡਾਕਟਰ ਨੇ ਕਲੀਅਰ ਕਹਿ ਦਿੱਤਾ ਸੀਗਾ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ, ਕਿ ਇਹਨੂੰ ਤਾਂ ਅਸੀਂ ਬਚਾ ਨਹੀਂ ਸਕੇ, ਇਹਦੇ 'ਚ ਹੈਗੇ ਸ਼ਾਇਦ 5% ਵੀ ਇਸਦਾ ਵੀ ਮੁਸ਼ਕਲ ਹੈ। ਡਾਕਟਰ ਨੇ ਮੈਨੂੰ ਕੱਲ੍ਹ ਹੀ ਕਹਿ ਦਿੱਤਾ ਸੀਗਾ। ਮੈਂ ਕਿਹਾ ਸਰ ਜਿੰਨੀ ਕੋਸ਼ਿਸ਼ ਹੋ ਸਕੇ ਤਾਂ ਇਹਨੂੰ ਬਚਾ ਲਓ, ਇਹਨੂੰ ਵੀ ਬਚਾਓ। ਮਤਲਬ ਕਿ ਡਾਕਟਰ ਦੇਖੋ ਇੱਕ ਡੈੱਡ ਬੱਚੇ ਦੇ ਵੀ ਕਹਿੰਦੇ ਪੈਸੇ ਭਰੋ, ਅੰਦਰ ਸਾਨੂੰ ਦੇਖਣ ਤੱਕ ਵੀ ਨਹੀਂ ਦੇ ਰਹੇ।
ਹੋਰ ਕੋਈ ਮਸਲਾ ਨਹੀਂ ਸੀ, ਗੱਲ ਉਹੀ ਸੀ ਮਾੜੀ ਮੋਟੀ ਜਿਹੜੀ ਹੋਈ ਆ ਉਦੋਂ?
ਹਾਂਜੀ, ਬਸ ਉਹੀ ਸੀਗੀ ਕਿ ਬੱਚਿਆਂ ਨੂੰ ਇਹ ਕਹਤਾ ਵੀ ਤੁਸੀਂ ਬੱਚਿਆਂ ਨੂੰ ਕਿਉਂ ਮਾਰ ਰਹੇ ਹੋ।
ਉਹਨਾਂ ਨੇ ਕੋਈ ਨਸ਼ਾ ਨੁਸ਼ਾ ਕੀਤਾ ਸੀ?
ਉਹਨੇ ਨਸ਼ਾ ਸ਼ਾਇਦ ਕੀਤਾ ਹੋਵੇ ਜੀ, ਕਿਉਂਕਿ ਇਹ ਬੱਚੇ ਨਾਬਾਲਗ ਸੀਗੇ ਸਾਡੇ ਵਾਲੇ।
ਜਿਵੇਂ ਇੱਥੇ ਦੱਸ ਰਹੇ ਨੇ, ਕਹਿੰਦੇ ਪਹਿਲਾਂ ਵੀ ਇੱਕ ਦੋ ਇਹੋ ਜਿਹਾ ਕੁਝ ਹੋ ਚੁੱਕਿਆ ਹੈਗਾ।
ਹਾਂਜੀ, ਪਹਿਲਾਂ ਵੀ ਹੋ ਚੁੱਕਿਆ।
ਤੇ ਉਹ ਮੁੰਡਾ ਹੁਣ ਫੇਰ ਹੁਣ ਵੀ ਨਹੀਂ ਬੋਲ ਰਿਹਾ ਜਿਹੜਾ ਪਹਿਲਾਂ ਜਿਹਦੇ ਦਾਤ ਮਾਰਿਆ ਸੀ?
ਉਹਦਾ ਪਤਾ ਨਹੀਂ ਜੀ, ਮੈਂ ਇੱਧਰ ਐਕਚੁਅਲੀ ਜਾਂਦੀ ਨਹੀਂ ਨਾ, ਬੋਲਦਾ ਨਹੀਂ ਕਹਿੰਦੇ।
ਉਹ ਪਿਆ ਹੀ ਹੈ ਜੀ ਮੰਜੇ ਤੇ। ਹਾਂਜੀ, ਇਹ ਲੋਹਾਰਾਂ ਦਾ ਹੈ।
ਕਿੰਨਾ ਕੁ ਜ਼ਿਆਦਾ ਮੰਨ ਲਓ ਇਹ ਇੱਥੇ ਹੋਇਆ ਪਿਆ ਹੈਗਾ, ਜਿਵੇਂ ਇੱਕ ਪਾਸੇ ਕਹਿ ਰਹੇ ਨੇ ਕਿ ਉੱਥੇ ਪੀਜੀਆਂ ਦੇ ਵਿੱਚ ਰੱਖੇ ਹੋਏ ਨੇ, ਜਾਂ ਜਿਵੇਂ ਵੋਟਾਂ ਜ਼ਿਆਦੇ ਨੇ, ਉਹਨੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਰਹਿੰਦੇ ਨੇ।
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਰੱਖੇ ਹੋਏ।
ਪੀਜੀਆਂ ਨੇ ਮਾਹੌਲ ਖਰਾਬ ਕੀਤਾ ਪਿਆ, ਪੀਜੀਆਂ ਨੇ ਮਾਹੌਲ ਖਰਾਬ, ਤੇ ਗਲੀਆਂ ਲੰਘਣ ਵਾਸਤੇ ਗਲੀਆਂ ਵੀ ਨਹੀਂ, ਉੱਪਰੋਂ ਲੋਕੀ ਥੁੱਕਦੇ ਨੇ, ਬਿਹਾਰੀ ਲੋਕ ਪੰਜਾਬੀਆਂ ਦੇ ਥੁੱਕਦੇ ਨੇ ਜਾਂਦੇ ਵੇ, ਲੰਘਣ ਵਾਸਤੇ ਵੀ ਜਗ੍ਹਾ ਨਹੀਂ ਹੈਗੀ। ਇੰਨੀਆਂ ਕੁ ਪੀਜੀਆਂ ਛੱਤ ਦੀਆਂ ਲੋਕਾਂ ਨੇ ਕਿ ਆਪਾਂ ਸਾਹ ਵੀ ਨਹੀਂ ਲੈ ਸਕਦੇ ਕੁੰਬੜੇ 'ਚ, ਇੰਨਿਆਂ ਕੁ ਕਵਰ ਕਰਤਾ।
ਤਾਂ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਰੋਸ ਬਹੁਤ ਜ਼ਿਆਦਾ ਆ, ਔਰ ਨਾਲ ਹੀ ਹੁਣ ਦੇਖ ਸਕਦੇ ਹੋ ਤੁਸੀਂ ਇੱਥੇ ਜਿਹਦੇ ਨਾਲ ਘਟਨਾ ਵਾਪਰੀ ਆ ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਪਹਿਲਾਂ ਤਾਂ ਪੂਰੀ ਗੱਲਬਾਤ ਕੀ ਹੋਈ ਹੈ? ਤੁਹਾਡੇ ਬੇਟੇ ਸੀ
ਹਾਂਜੀ, ਮੈਂ ਡਿਊਟੀ ਤੋਂ ਆਇਆ ਤਾ ਜੀ, ਮੇਰਾ ਮੁੰਡਾ ਵੀ ਡਿਊਟੀ ਤੋਂ ਆਇਆ ਤਾ ਜੀ।
ਜੀ, ਡੈਥ ਹੋਈ ਹੈ, ਉਹ ਤੁਹਾਡਾ ਬੇਟਾ ਸੀ ਕਾ ਜਿਹੜਾ ਇਲਾਜ ਚੱਲ ਰਿਹਾ ਉਹ?
ਉਹ ਜਿਹਦੇ ਨਾਲ ਚੱਲ ਸਾਡਾ ਮੁੰਡਾ ਜੀ, ਜਿਹੜੇ ਦਾ ਡੈਥ ਹੋਈ ਹੈ ਉਹ ਵੀ ਸਾਡਾ ਮੁੰਡਾ ਹੀ ਸੀ ਜੀ, ਇਕੱਠੇ ਹੀ ਕੰਮ ਕਰਦੇ ਸੀ ਜੀ ਇਹ।
ਦੋਸਤ ਹੀ ਸੀ?
ਹਾਂਜੀ, ਇਕੱਠੇ ਹੀ ਕੰਮ ਕਰਦੇ ਸੀ ਇੱਕ ਜਗ੍ਹਾ ਜੀ। ਤੇ ਇਹ ਆਏ, ਮੈਂ ਵੀ ਆਇਆ ਸੀ, ਘੁੱਟ ਚਾਹ ਪੀਣ ਨੇ, ਫਿਰ ਫੋਨ ਆ ਗਿਆ, ਇਹ ਲੰਘੇ ਬੈਠ ਗਏ ਬਾਬੂ ਦੀ ਦੁਕਾਨ ਤੇ ਖੂਹ ਤੇ ਜੀ। ਉੱਥੇ ਇੱਕ ਬੰਦਾ ਦਾ ਲੜਕਾ, ਉਹ ਲੜਕੇ ਨੂੰ ਉਹ ਮੁੰਡਿਆਂ ਨੇ ਫੜ ਲਿਆ, ਕੁੱਟਣ ਲੱਗੇ ਉਹਨੂੰ।
ਲੜਾਈ ਹਟਾ ਰਿਹਾ ਸੀਗਾ।
ਇਹ ਦੋਨੇ ਬੈਠੇ ਸੀ ਲੜਕੇ ਜੀ, ਇਹਨਾਂ ਕਿਹਾ ਬਈ ਕਿਉਂ ਮਾਰਿਆ ਤੁਮਨੇ? ਉਸਕੇ ਗਲ ਪਰ ਚਾਕੂ ਮਾਰਦਾ, ਉਸਕੀ ਮੇਰੇ ਲੜਕੇ ਕੇ ਅੱਖ ਮਾਰ ਕੱਢਦਾ ਜੀ, ਚਾਕੂ ਮਾਰਦਾ ਸਿੱਧਾ ਜੀ।
ਕੋਈ ਗੱਲਬਾਤ ਨਹੀਂ ਕੀਤੀ, ਚਾਕੂ ਹੀ ਮਾਰਿਆ?
ਇਹਦੇ ਕੋਲ ਤਾਂ ਫਿਰ ਇਲਾਜ ਜੋਗੇ ਪੈਸੇ ਵੀ ਨਹੀਂ ਹੈਗੇ ਆ ਜਿਹੜਾ
ਨਹੀਂ, ਇਹੋ
ਮੈਂ ਦਿਹਾੜੀਦਾਰ
ਇਲਾਜ।
ਜਿਹਾ ਕਹਿੰਦੇ ਪਹਿਲਾਂ ਵੀ ਬਹੁਤ ਸਾਰਾ ਇਹੋ ਜਿਹਾ ਕੁਝ ਹੋਇਆ ਪਿਆ ਕੁੰਬੜਾ ਦੇ ਵਿੱਚ ਪਹਿਲਾਂ ਵੀ ਕਹਿੰਦੇ ਇੱਥੇ,
ਬੰਦਾ ਜੀ। ਹਾਂ, ਇੱਕ ਪਹਿਲਾਂ ਵੀ ਹੋਇਆ ਜੀ, ਇੱਕ ਮੁੰਡੇ ਦਾ ਜੀ ਪੂਰਾ ਟੱਕ ਮਾਰ ਕੇ ਉਹ ਵੀ ਇਹੀ ਪਿਆ ਜੀ।
ਪਰ ਇੰਨੀ ਇਹ ਮੰਨ ਲਓ ਇੰਨਾ ਕੁਝ ਇਹ ਲੈ ਕੇ ਕਿੱਥੋਂ ਦੇ ਚਾਕੂ ਚੁੱਕੂ ਇਹ ਮਾਰਨ ਵਾਸਤੇ ਸਿੱਧਾ ਹੀ, ਕੋਈ ਡਰ ਖੌਫ ਹੈ ਨਹੀਂ?
ਇਹਨਾਂ ਨੂੰ ਕਿੱਥੇ ਜੀ ਪੀਜ਼ਾ ਪਰ ਰਹਿ ਰਹੇ ਆ ਜੀ।
ਯੂਪੀ ਮੁਰਾਦਾਬਾਦ ਦੇ ਵੀਰ, ਇਹਨਾਂ ਕੋਲ ਤਾਂ ਅਸਲਾ ਘਰੇ ਪਿਆ ਏ। ਇਹਨਾਂ ਦੇ ਕੋਲ ਤਾਂ ਅਸਲਾ ਘਰੇ ਪਿਆ ਏ। ਮੁਰਾਦਾਬਾਦ ਯੂਪੀ ਦੇ ਜਿੰਨੇ ਵੀ ਹੈਗੇ ਆ, ਇਹਨਾਂ ਦੇ ਕੋਲ ਹੀ ਅਸਲਾ ਏ।
ਚਾਕੂ ਛੁਰੀਆਂ ਸਭ ਹੁੰਦੀਆਂ ਇਹਨਾਂ ਦੇ ਕੋਲ।
ਹਾਂਜੀ।
ਬੇਬੇ, ਤੁਹਾਡਾ ਬੇਟਾ ਸੀ?
ਹਾਂਜੀ ਵੀਰੇ, ਉਹ ਮੇਰਾ ਕੱਲਾ ਹੀ ਬੱਚਾ ਤਾਂ ਓਏ, ਮੈਂ ਤਾਂ 7 ਬੱਚੇ ਰੱਖ ਕੇ ਦੇਖਿਆ ਤਾਂ ਉਹ ਮੇਰਾ ਕੱਲਾ, ਉਹ ਮੇਰਾ ਬੁਢਾਪੇ ਦਾ ਸਹਾਰਾ ਚਲੇ ਗਿਆ ਬਾਈ।
ਕਹਿੰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਦਵਾ ਦਿਓ, ਉਹਨਾਂ ਨੂੰ ਕਤਲਾਂ ਨੂੰ ਮੇਰੇ ਸਾਹਮਣੇ ਲਿਆਓ ਬਈ, ਇਹ ਕਢਾ ਦਿਓ ਕੁੰਬੜੇ ਮਾਤੇ, ਪੀਜੀਆਂ ਖਾਲੀ ਕਰਾ ਦਿਓ। ਉਹ ਮੇਰਾ ਇੱਕੇ ਬੱਚਾ ਸੀਗਾ।
ਤੁਹਾਨੂੰ ਕਦੋਂ ਪਤਾ ਲੱਗਿਆ ਜਦੋਂ ਇਹ ਜਿਹਾ ਕੁਝ ਹੋਇਆ ਸਾਰਾ?
ਉਹ ਵੀਰ ਮੇਰੇ ਪਾ ਤਾਂ ਫੋਨ ਕਰਿਆ ਮੇਰੀ ਧੀ ਨੇ, ਮੈਂ ਤਾਂ ਬਾਹਰ ਹੀ ਗਈ ਵੀ ਤੀ ਕੰਮ ਤੇ।
ਵੀਰ ਜੀ ਫੋਨ ਕਰਕੇ ਬੁਲਾਏ ਹਾਂ ਵੀ ਆ ਜਾ ਉਹਨਾਂ।
ਹਾਂ,
ਤੇ ਦੂਜੇ ਮੁੰਡੇ ਦੀ, ਦੂਜੇ ਦੀ ਕਿਵੇਂ ਸਿਚੁਏਸ਼ਨ?
ਦੂਜੇ ਦੋਨੇ ਇਕੱਠੇ ਤੇ ਜੀ, ਉਹ ਵੀ ਹੋ
ਉਹ ਵੀ ਹੋ ਲਿਆ ਐਕਸਪਾਇਰ।
ਅੱਛਾ, ਉਹ ਵੀ ਹੋ ਗਿਆ।
ਦੂਜੇ ਦਾ ਹੁਣੇ ਫੋਨ ਆਇਆ ਕੋਈ ਐਕਸੀਡੈਂਟ ਹੋ ਗਿਆ।
ਉਹ ਮੇਰੇ ਦੋਏ ਬੱਚੇ, ਓ ਵੀਰ,
ਠੀਕ ਹੈ, ਰੋਜ਼ ਵਾਰਦਾਤਾਂ ਹੋ ਰਹੀਆਂ, ਪੁਲਿਸ ਦੀ ਕੋਈ ਕਾਰਵਾਈ ਨਹੀਂ ਹੈਗੀ, ਨਸ਼ਾ ਸ਼ਰੇਆਮ ਵਿਕ ਰਿਹਾ ਹੈਗਾ। ਠੀਕ ਹੈ, ਇਸ ਤੋਂ ਪਹਿਲਾਂ ਜਿਹੜਾ 2 ਸਾਲ ਪਹਿਲਾਂ ਵਿਚਾਰਾ
ਉਹ ਮੇਰੀ ਧੀਆਂ ਕਮਾ, ਓ ਵੀਰ ਮੇਰੀ ਧੀਆਂ ਦਾ ਸਹਾਰਾ ਤਾਂ ਮੇਰਾ ਪੁੱਤ।
ਇਹ ਤੁਹਾਡਾ ਭਰਾ ਸੀ?
ਇੱਕ ਛੋਟੀ ਜੀ ਮੇਰੀ ਬੱਚੀ, ਇੱਕ ਛੋਟੀ ਜੀ ਬੱਚੀ, ਇੱਕ ਮੇਰੀ ਧੀਨੀ ਕਾ ਵੀਰ।
ਆ ਮੰਗਣਾ ਕਰਿਆ ਜੀ, ਹੁਣ ਵਿਆਹ ਕਰਨਾ ਸੀਗਾ ਜੀ ਇਹਦਾ।
ਉਹ ਮੈਂ ਕਿਸ ਤਰ੍ਹਾਂ ਵਾਲਾ ਵੀਰ, ਮੇਰਾ ਘਰ ਖਾਲੀ ਹੋ ਗਿਆ।
ਇੱਕ ਇੱਕ ਮੁੰਡਾ ਸੀਗਾ ਇਕੱਲਾ ਹੀ। ਠੀਕ ਹੈ,
ਓ ਵੀਰ
ਉਹ ਵੀ ਇੱਕ ਇੱਕ ਤਾਂ ਉਹ ਵੀ ਇੱਕ ਤਾਂ ਦੋਨ।
ਨਹੀਂ, ਇਹ ਮੰਨ ਲਓ ਨਿੱਕੀ ਜੀ ਗੱਲ ਤੋਂ ਬਸ ਇਹਦਾ ਚਾਕੂ ਮਾਰਤੇ।
ਨਿਆਣਿਆਂ ਦੀ ਕੀ ਗੱਲ ਹੋ ਗਈ? ਨਿਆਣਿਆਂ ਦੇ ਕਿਹੜਾ ਕੋਈ ਵੱਟ ਦਾ ਰੌਲਾ ਨਹੀਂ ਹਨਾ, ਤੇ ਇੱਕ ਦੇ ਚਾਕੂ ਇੱਥੇ ਛੁਰੀ ਮਾਰ ਕੇ ਆਰ ਪਾਰ।
ਵੀਡੀਓ ਦੇਖ ਲਓ, ਉਹ ਤਾਂ ਖੜਾ।
ਕੋਈ ਗੱਲ ਨਹੀਂ ਸੀਗੀ, ਉਹ ਕਿਸੇ ਹੋਰ ਨੂੰ ਮਾਰਨ ਆਏ ਸੀਗੇ ਤੇ ਮੇਰੇ ਭਾਈ ਤੇ ਉਹਦੇ ਦੋਸਤ ਦੋਨੇ ਜਣੇ ਉੱਥੇ ਖੜ ਗਏ ਖੂਹ ਕੋਲੇ ਤੇ ਉਹ ਨਾ ਕਹਿੰਦੇ ਵੀ ਇੱਥੇ ਗਾਲੀ ਗਲੋਚ ਨਾ ਕਰੋ।
ਪਹਿਲਾਂ ਵੀ ਏਦਾਂ ਹੀ ਹੋਇਆ,
ਮੇਰੇ ਭਰਾ ਨੇ ਬੋਲਿਆ ਕਿ ਗਾਲੀ ਗਲੋਚ ਨਾ ਕਰੋ ਤੇ ਉਹ ਕਹਿੰਦਾ ਚੱਲ ਅਸੀਂ ਗਾਲੀ ਗਲੋਚ ਨਹੀਂ ਕਰਦੇ, ਤੂੰ ਸਾਡੇ ਨਾਲ ਹੈਲੋ ਮਿਲਾ ਲਾ। ਉਹਨੇ ਹੱਥ ਮਿਲਾਇਆ ਤੇ ਉਹਨੇ ਚਾਕੂ ਕੱਢ ਕੇ ਜਦੀ ਪਹਿਲਾਂ ਮੇਰੇ ਭਰਾ ਦੇ ਮਾਰਿਆ, ਫਿਰ ਦੋਸਤ ਦੇ ਅੱਖ 'ਚ ਮਾਰਿਆ।
ਨਹੀਂ, ਉਹ ਤਾਂ ਪਹਿਲਾਂ ਮਾਰਨ ਹੀ ਆਏ ਸੀ ਪੂਰੀ ਸਕੀਮ ਨਾਲ,
ਹਾਂਜੀ, ਮਾਰਨ ਹੀ ਆਏ ਸੀਗੇ ਜੀ।
ਭੱਜਿਆ ਜੀ ਮੁੰਡਾ, ਜਾਨ ਬਚਾ ਕੇ ਭੱਜਿਆ ਜੀ 4-5 ਡਿੰਗਾ, ਜਦੋਂ ਨਹੀਂ ਸਹਿ ਹੋਇਆ ਗਿਰ ਗਿਆ, ਉਹਨਾਂ ਨੇ ਫਿਰ ਦੁਬਾਰੇ ਫੇਰ ਮਾਰਿਆ ਹੈਗਾ। ਇਹ ਪਹਿਲੀ ਵਾਰ ਦਾ ਮਾਰਨੀ, ਇਹ ਪਹਿਲੀ ਵਾਰਦਾਤ ਨਹੀਂ ਹੈਗੀ।
ਮਿੱਥਿਆ ਹੋਇਆ ਸੀ ਕਿ ਮਾਰਨਾ ਹੀ ਆ ਸੀ।
ਇਹ ਤੋਂ ਪਹਿਲਾਂ 1.5 ਸਾਲ ਹੋ ਗਿਆ, ਮੁੰਡਾ ਅੱਜ ਵੀ ਬੈੱਡ ਤੇ ਪਿਆ ਗਿਆ, 2 ਸਾਲ ਹੋ ਗਏ, ਉਹ ਵੀ ਗਰੀਬ ਪਰਿਵਾਰ ਚੋਂ, ਉਹਦੀ ਅੱਧੇ ਤੋਂ ਜ਼ਿਆਦਾ ਗਰਦਨ ਵੱਢੀ ਹੋਈ ਹੈਗੀ, ਉਹ ਵੀ ਪ੍ਰਵਾਸੀਆਂ ਵੱਲੋਂ ਵੱਢੀ ਗਈ ਸੀ, ਜਿਹਦਾ ਕਿ ਮੇਨ ਜਿਹੜਾ ਦੋਸ਼ੀ ਹੈਗਾ ਉਹ ਹਾਲੇ ਤੱਕ ਫੜਿਆ ਨਹੀਂ।
ਤੁਸੀਂ ਸਾਰੇ ਇਕੱਠੇ ਹੋ ਕੇ ਕਦੇ ਗਏ ਨਹੀਂ ਵੀ ਇਹਨਾਂ ਦਾ ਇੰਨਾ ਜ਼ਿਆਦਾ ਮਤਲਬ ਇਹ ਇਹੋ ਜਿਹਾ ਕੁਝ ਕਰ ਰਹੇ ਨੇ, ਇੰਨਾ ਜ਼ਿਆਦਾ ਇਹ ਘਟਨਾਵਾਂ ਵਾਪਰ ਰਹੀਆਂ, ਤੁਸੀਂ ਕਦੇ ਇਕੱਠੇ ਹੋ ਕੇ ਗਏ ਨਹੀਂ ਸਾਰੇ?
ਇਕੱਠੇ ਹੋ ਕੇ ਜਦੋਂ ਪਹਿਲੀ ਵਾਰਦਾਤ ਹੋਈ ਹੈ ਜੀ ਅੱਜ ਤੋਂ 1.5 ਸਾਲ ਪਹਿਲਾਂ, ਇਹੀ ਐਮਐਲਏ ਦੇ ਦਫ਼ਤਰ ਘੇਰਿਆ ਸੀਗਾ, ਇੱਥੇ ਵੀ ਧਰਨਾ ਲਾਇਆ ਹੈਗਾ, ਥਾਣੇ ਵੀ ਘੇਰੇ ਹੈਗੇ, ਪਰ ਜਿਹੜੀ ਕਾਰਵਾਈ ਹੈਗੀ ਉਹ ਜਿਉਂਦੀ ਤਿਉਂ ਹੀ ਹੈ।
ਇਹਨਾਂ ਦੀ ਵੋਟਾਂ ਇਹਨਾਂ ਨੂੰ ਚੁੱਪ ਕਰਾ ਦਿੰਦੀਆਂ ਨੇ, ਇਹਨਾਂ ਦੀ ਵੋਟਾਂ ਇਹਨਾਂ ਨੂੰ ਚੁੱਪ ਕਰਾ ਦਿੰਦੀਆਂ ਨੇ ਐਮਐਲਏ ਨੂੰ।
ਉਲਟਾ ਪੁਲਿਸ ਚੁੱਪ ਕਰਾ ਦਿੰਦੇ।
ਕਹਿੰਦੇ ਹੋਰ ਵੀ ਬਹੁਤ ਰਹਿ ਰਹੇ ਨੇ ਇੱਥੇ, ਮੰਨ ਲਓ ਜ਼ਿਆਦਾ ਵੋਟ ਪਰਸੈਂਟ ਵੀ ਉਹਨਾਂ ਦਾ ਬਹੁਤ ਜ਼ਿਆਦਾ ਇੱਥੇ।
ਪ੍ਰਵਾਸੀਆਂ ਦੀ ਵੋਟਾਂ ਜ਼ਿਆਦਾ ਨੇ, ਪੇਂਡੂਆਂ ਦੀ ਘੱਟ ਨੇ। ਆਪਣਾ ਸਿਆਸੀ ਲਾਹਾ ਲੈਣੇ ਵਾਸਤੇ ਸਰਕਾਰਾਂ ਨੇ, ਸਮੇਂ ਸਮੇਂ ਦੀ ਸਰਕਾਰਾਂ ਨੇ ਇਹਨਾਂ ਦੀ ਵੋਟਾਂ ਬਣਾਈਆਂ ਗਈਆਂ।
ਦੂਜਾ ਪਰਿਵਾਰ ਵੀ ਇੱਥੇ, ਦੂਜੇ ਜਿਹੜੇ ਮੁੰਡੇ ਦੀ ਡੈਥ ਹੋਈ ਆ ਉਹ ਵੀ।
ਦੂਜਾ ਪਰਿਵਾਰ ਆ ਜਿੱਦਾਂ ਤੁਸੀਂ ਹੁਣੇ ਬਿਆਨ ਲੈ ਕੇ ਹਟੇ ਨੇ, ਉਹ ਇੱਥੇ ਨੇ। ਇਹ ਦੂਜਾ ਪਰਿਵਾਰ ਆ ਜਿਹੜਾ ਜਿਹਦੀ ਸਮੇਂ ਦੀ ਡੈਥ ਹੋ ਗਈ ਸੀ। ਠੀਕ ਹੈ ਜੀ। ਹਾਂ, ਤੇ ਬਾਕੀ ਇਨਸਾਫ ਮਿਲਣਾ ਚਾਹੀਦਾ, ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ। ਪੁਲਿਸ ਧਰਨਾ ਚੁਕਾਉਣ ਦੇ ਲੱਗੀ ਹੋਈ ਹੈਗੀ ਵੀ ਧਰਨਾ ਚੱਕੋ।
ਤੇ ਇਹੀ ਕਹਿ ਰਹੇ ਕਿ ਜੇਕਰ ਕੋਈ ਵਾਰਦਾਤ ਕਰਦਾ ਹੈ ਨਾ, ਸਭ ਤੋਂ ਪਹਿਲਾਂ PG ਦੇ ਮਾਲਕ ਤੇ ਕਾਰਵਾਈ ਹੋਣੀ ਚਾਹੀਦੀ, ਤਾਂ ਇਹੋ ਜਿਹੇ ਗੰਦੇ ਕਿਰਾਏਦਾਰਾਂ ਨੂੰ ਰੋਕਣਾ।
ਮਾਲਕ ਕੋਲ ਕੋਈ ਪ੍ਰੂਫ ਨਹੀਂ ਹੁੰਦਾ।
ਰੁੱਖ ਹੋਣਗੇ।
ਤਾਂ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਗੁੱਸਾ ਜਿਹੜਾ ਹੈ ਉਹ ਜਾਇਜ਼ ਹੈ, ਕਿਉਂਕਿ ਉਹਨਾਂ ਦੇ ਘਰ ਦੇ ਦੋ ਜੀ ਗਏ ਨੇ। ਇੱਕ ਤਾਂ ਮਾਪਿਆਂ ਦੇ ਇਕਲੌਤਾ ਪੁੱਤ ਸੀ ਔਰ ਦੂਜੇ ਪਾਸੇ ਮੈਂ ਕਹੂੰਗਾ ਕਿ ਦਿਖਾਇਆ ਜਾਵੇ ਸਾਰਾ ਜਿਹੜਾ ਦੇਖ ਸਕਦੇ ਹੋ ਤੁਸੀਂ ਏਅਰਪੋਰਟ ਰੋਡ ਬਲੌਕ ਕੀਤਾ ਹੋਇਆ ਹੈ, ਤੇ ਲੋਕ ਗੁੱਸੇ ਦੇ ਵਿੱਚ ਨੇ। ਲੋਕਾਂ ਦਾ ਗੁੱਸਾ ਕਿਉਂ ਜਾਇਜ਼ ਹੈ? ਕਿਉਂਕਿ ਉਹਨਾਂ ਦੇ ਪਰਿਵਾਰ ਦੇ ਜਿਹੜੇ ਜੀ ਹੈ ਉਹ ਇੱਥੋਂ ਦੁਨੀਆ ਤੋਂ ਹੁਣ ਚਲੇ ਗਏ ਨੇ ਔਰ ਲੋਕਾਂ ਦਾ ਕਹਿਣਾ ਕਿ ਪਹਿਲਾਂ ਵੀ ਇਹੋ ਜਿਹੀਆਂ ਇੱਕ ਦੋ ਵਾਰਦਾਤਾਂ ਜਿਹੜੀਆਂ ਉਹ ਵਾਪਰੀਆਂ ਨੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਮੋਹਾਲੀ।